ਆੜੀ ਹੁਣ ਸੁਣ ਲੈ ਯਾਰ, ਹੁਣ ਬਿੱਟੂ ਦਾ ਤਾਂ ਕੰਮ ਨਿਬੇੜ। ਜਗਰਾਤਿਆਂ ਤੇ ਨੱਚ ਨੱਚ ਵੋਟਾਂ ਮੰਗਣੀ। ਕਿਸੇ ਨੇ ਦੋ ਸਾਲ ਪਹਿਲਾਂ ਮੂਰਖ ਬਣਾਇਆ। ਆਮ ਇਲੈਕਸ਼ਨਾਂ ਨਾਲੋਂ ਬੜੇ ਸਪੈਸ਼ਲ ਇਲੈਕਸ਼ਨ। ਇਹ ਇਲੈਕਸ਼ਨ ਕਿਸੇ ਭਾਰਤ ਨਗਰ, ਸੀਤਾ ਨਗਰ, ਸ਼ਾਮ ਨਗਰ, ਮਨੋਹਰ ਨਗਰ, ਅਸ਼ੋਕ ਨਗਰ ਦੀ ਹਾਲਾਤ ਡਿਸਾਈਡ ਕਰਨ ਵਾਲੇ ਨਹੀਂ ਹੈ। ਇਹ ਇਲੈਕਸ਼ਨ ਇਲੈਕਸ਼ਨ ਇਸ ਮੁਲਕ ਦਾ ਭਵਿੱਖ ਤੈਅ ਕਰਨ ਵਾਲੇ ਇਲੈਕਸ਼ਨ। ਆੜੀ ਹੁਣ ਸੁਣ ਲੈ ਯਾਰ, ਹੁਣ ਬਿੱਟੂ ਦਾ ਤਾਂ ਕੰਮ ਨਿਬੇੜਨਾ ਹੀ ਨਿਬੇੜਨਾ ਹੀ। ਮੇਰਾ ਖਿਆਲ ਤੁਸੀਂ ਸਾਰੇ ਹੀ ਇਸ ਗੱਲ ਨਾਲ ਸਹਿਮਤ ਹੋਵੋਗੇ ਬਈ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਇਹ ਡਿਸਕਸ ਕਰਦੇ ਆ ਰਹੇ ਬਈ ਕੀ ਇਸ ਇਲੈਕਸ਼ਨ ਤੋਂ ਬਾਅਦ ਦੁਬਾਰਾ ਇਲੈਕਸ਼ਨ ਵੀ ਹੋਣਗੇ? ਹਾਲਾਤ ਇਸ ਤਰੀਕੇ ਦੇ ਪੈਦਾ ਹੋਏ। ਅੱਜ ਇਸ ਜਗ੍ਹਾ ਤੇ ਅੰਦਰ ਅੱਗੇ ਕਮਿਊਨਿਟੀ ਸੈਂਟਰ 'ਚ ਦੂਸਰੀ ਪਾਰਟੀਆਂ ਦੀ ਵੀ ਇਲੈਕਸ਼ਨ ਮੀਟਿੰਗਾਂ ਹੋਈਆਂ ਹੋਣਗੀਆਂ, ਪਰ ਸੱਚ ਜਾਣਿਓ ਕਿਸੇ ਕੋਲ ਦੱਸਣ ਨੂੰ ਕੁਝ ਨਹੀਂ, ਕਿਸੇ ਕੋਲ ਨਹੀਂ ਦੱਸਣ ਨੂੰ ਹੈ ਵੀ ਅਸੀਂ ਕੀਤਾ ਕੀ ਤੇ ਅਸੀਂ ਕਰਾਂਗੇ ਕੀ। ਕਿਸੇ ਨੇ ਤਾਂ ਸਿਰਫ ਜਗਰਾਤਿਆਂ ਤੇ ਨੱਚ ਨੱਚ ਵੋਟਾਂ ਮੰਗਣੀਆਂ। ਕਿਸੇ ਨੇ ਦੋ ਸਾਲ ਪਹਿਲਾਂ ਮੂਰਖ ਬਣਾਇਆ ਸਾਰੇ ਪੰਜਾਬ ਨੂੰ ਕਿਸੇ ਪਾਰਟੀ। ਜਵਾਬ ਤੁਹਾਨੂੰ ਦੇਣਾ ਪਊਗਾ, ਤੁਸੀਂ ਕੀ ਚਾਹੁੰਦੇ ਹੋ ਆਉਣ ਵਾਲੇ ਟਾਈਮ 'ਚ। ਹੋ ਸਕਦਾ ਮੇਰੀਆਂ ਗੱਲਾਂ ਜ਼ਿਆਦਾ ਤੁਹਾਡੇ ਤਾਈਂ ਪਹੁੰਚਦੀਆਂ ਨਾ ਹੋਣ, ਪਰ ਸੱਚੀ ਗੱਲ ਇਹ ਆ ਵੀ ਆ ਮੇਰੀਆਂ ਮਾਤਾਵਾਂ ਬੈਠੀਆਂ ਬਹੁਤੀਆਂ ਨੇ ਤਾਂ ਹਜ਼ਾਰ ਰੁਪਏ ਉਡੀਕਦੇ ਹੀ ਪਿਛਲੇ ਵਾਰੀ ਵੋਟਾਂ ਪਾਤੀਆਂ ਸੀ, ਤੇ ਐਤਕੀ ਫੇਰ ਕੋਈ ਨਾ ਕੋਈ ਇਹੋ ਜਿਹੀ ਸੋਚ ਰੱਖ ਕੇ ਵੋਟਾਂ ਪਾ ਦਿਓਗੇ ਤੇ ਬਾਅਦ ਚੋਂ ਅਫਸੋਸ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਰਹਿ ਜਾਂਦਾ। ਅੱਜ ਬਹੁਤ ਲੱਭਦੇ ਨੇ, ਬੜਿਆਂ ਨੇ ਨੁਕਸ ਵੀ ਕੱਢੇ ਵੀ ਯਾਰ ਆਸ਼ੂ ਨੂੰ ਬੋਲਣਾ ਨਹੀਂ ਆਉਂਦਾ, ਤੇ ਅੱਜ ਉਸ ਬਦਤਮੀਜ਼ ਆਸ਼ੂ ਨੂੰ ਲੱਭਦੇ ਵੀ ਬੜੇ ਨੇ ਵੀ ਯਾਰ ਉਹੀ ਲੈ ਆਓ, ਉਹੀ ਲੱਭ ਲਓ। ਹਾਲਾਤ ਅਗਰ ਤੁਸੀਂ ਸਾਂਭਣੇ ਨੇ ਆਉਣ ਵਾਲੇ ਟਾਈਮ 'ਚ ਵਾਕਈ ਤੌਰ ਤੇ ਅਸਲੀਅਤ ਵਿੱਚ ਇਸ ਸੂਬੇ ਨੂੰ, ਇਸ ਮੁਲਕ ਨੂੰ ਕੀ ਚਾਹੀਦਾ ਆ, ਤਾਂ ਤਾਕਤ ਤੁਹਾਡੇ ਕੋਲ ਰਹਿੰਦੀ। ਪਰ ਬਦਕਿਸਮਤੀ ਨਾਲ ਅੱਜ ਦੇ ਇਲੈਕਸ਼ਨ ਆ ਤੁਹਾਡੇ ਹੱਥਾਂ 'ਚ ਫੜਿਆ ਟੈਲੀਫੋਨ ਤੇ ਇਹਦੇ ਤੇ ਚੱਲਦੇ ਉਹ ਜਿਹੜੇ ਸਕਿੱਟ ਤੇ ਮਜ਼ਾਕ ਇਹਨਾਂ ਤੇ ਹੀ ਰਹਿ ਗਿਆ, ਤੇ ਅਸਲੀਅਤ ਵਿੱਚ ਤੁਹਾਨੂੰ ਚਾਹੀਦਾ ਕੀ ਹੈ ਕਿਸੇ ਨੂੰ ਕੁਝ ਵੀ ਨਹੀਂ ਪਤਾ। ਕਿਹੜੀ ਪਾਰਟੀ ਨੇ ਕੀ ਵਾਅਦਾ ਕੀਤਾ ਕੁਝ ਵੀ ਨਹੀਂ ਪਤਾ। ਬਹੁਤਿਆਂ ਨੂੰ ਆਹਾ ਹੀ ਹੀ, ਉਹਨੇ ਉਹਨੂੰ ਬੋਲਤਾ, ਉਹਨੇ ਆਹ ਕਹਿ ਦਿੱਤਾ, ਇਸ ਮਜ਼ਾਕ 'ਚ ਹੀ ਇਸ ਇਲੈਕਸ਼ਨ ਦਾ ਸਾਰਾ ਬੇੜਾ ਗਰਕ ਹੋਇਆ ਪਿਆ। ਪਰ ਤੁਸੀਂ ਸਾਰੇ ਸੂਝਵਾਨ ਹੋ, ਤੁਹਾਡੇ ਤੋਂ ਉਮੀਦ ਰੱਖਦਾ ਵੀ ਇੱਕ ਵਾਰ ਗਲਤੀ ਬਾਈ 'ਚ ਹੋ ਗਈ, ਉਹ ਤਾਂ ਸਟੇਟ ਲੈਵਲ ਦੀ ਸੀ, ਪਰ ਜੇ ਨੈਸ਼ਨਲ ਲੈਵਲ ਤੇ ਦੁਬਾਰਾ ਕੋਈ ਗਲਤੀ ਹੋ ਗਈ ਤਾਂ ਦੁਬਾਰਾ ਤੁਹਾਨੂੰ ਮੌਕਾ ਨਹੀਂ ਮਿਲਣਾ। ਫਿਰ ਇੱਥੇ ਸਟੇਜਾਂ ਨਹੀਂ ਲੱਗਣਗੀਆਂ ਤੇ ਫਿਰ ਮੁੜ ਕੇ ਇਲੈਕਸ਼ਨ ਦੇ ਇਹੋ ਜਿਹੇ ਮੇਲੇ ਨਹੀਂ ਲੱਗਦੇ, ਫਿਰ ਨਾ ਤੁਹਾਡੇ ਕੋਲ ਕੋਈ ਤਾਕਤ ਰਹਿੰਦੀ। ਇੱਕੋ ਹੀ ਘਰ 'ਚ ਜਾਈ ਜਾਇਓ ਤੇ ਉੱਥੇ ਹੀ ਜਾ ਕੇ ਆਪਣੇ ਕੰਮ ਕਰਵਾਉਂਦੇ ਰਹੀਓ, ਹੋਣ ਹੋਣ ਨਹੀਂ ਹੋਣ ਨਾ ਹੋਣ। ਅੱਜ ਬਹੁਤ ਜ਼ਰੂਰਤ ਹੈ ਸਮਝਦਾਰੀ ਦੇ ਨਾਲ ਵੋਟ ਪਾਉਣ ਦੀ। ਤੁਹਾਨੂੰ ਇਹ ਪਛਾਣਨ ਦੀ ਲੋੜ ਆ ਵੀ ਆਉਣ ਵਾਲੇ ਟਾਈਮ 'ਚ ਸਾਡੀ ਰਾਜਨੀਤਿਕ ਹੋਂਦ ਰਹੇਗੀ ਕਿ ਨਹੀਂ, ਸਾਡੀ ਸਮਾਜਿਕ ਹੋਂਦ ਰਹੇਗੀ ਕਿ ਨਹੀਂ ਰਹੇਗੀ, ਸਾਡੀ ਆਰਥਿਕ ਹੋਂਦ ਰਹੇਗੀ ਕਿ ਨਹੀਂ ਰਹੇਗੀ। ਸਾਡੀ ਪਾਰਟੀ ਨੇ, ਸਾਡੇ ਲੀਡਰ ਨੇ ਤੁਹਾਡੇ ਵਾਸਤੇ ਗਰੰਟੀਆਂ ਕੀਤੀਆਂ ਵੀ ਮਾਤਾਵਾਂ ਨੂੰ ਲੱਖ ਰੁਪਇਆ ਸਾਲ ਦਾ ਦੇਵਾਂਗੇ, ਕਿਸਾਨਾਂ ਵਾਸਤੇ ਗਰੰਟੀਆਂ, ਮਜ਼ਦੂਰਾਂ ਵਾਸਤੇ ਗਰੰਟੀਆਂ। ਜਿਹੜਾ ਸਰਮਾਇਆ ਅਮੀਰਾਂ ਕੋਲ ਜਾਂਦਾ ਸੀ ਉਹਨਾਂ ਤੋਂ ਲੈ ਕੇ ਗਰੀਬਾਂ ਤਾਈਂ ਕਿਸ ਤਰੀਕੇ ਪਹੁੰਚਾਉਣਾ ਹੈ, ਤੇ ਜਿਹੜੀ ਗਰੰਟੀ ਉਹ ਸੀ ਜਿਹੜੇ ਪੰਦਰਾਂ ਲੱਖ ਆਉਣਗੇ ਤੇ ਉਹ ਅੱਜ ਦਸ ਸਾਲ 'ਚ ਪਤਾ ਨਹੀਂ ਕਿਸੇ ਕੋਲ ਆਏ ਕਿ ਨਹੀਂ ਆਏ, ਪਰ ਕਾਂਗਰਸ ਪਾਰਟੀ ਦਾ ਦਾਅਵਾ ਰਿਹਾ ਜੋ ਮੈਨੀਫੈਸਟੋ 'ਚ ਲਿਖਿਆ ਅਗਲੀ ਇਲੈਕਸ਼ਨ ਆਉਣ ਤੋਂ ਪਹਿਲਾਂ ਪਹਿਲਾਂ ਹੰਡਰਡ ਪਰਸੈਂਟ ਲਾਗੂ ਕੀਤਾ। ਇਹ ਪਿਛਲੇ ਯੂਪੀਏ ਵਨ ਔਰ ਯੂਪੀਏ ਟੂ ਦਾ ਇਤਿਹਾਸ ਦੱਸਦਾ। ਪਰ ਬਦਕਿਸਮਤੀ ਹੈ ਵੀ ਸਾਡੇ ਬੰਦੇ ਇੰਨੇ ਕੁ ਸਾਊ ਹੈ, ਜਿਵੇਂ ਭਾਬੀ ਪੂਨਮ ਮਲਹੋਤਰਾ ਹੈ ਵਿਚਾਰੀ ਸਾਊ ਹੈ, ਕੰਮ ਜਿੰਨਾ ਮਰਜ਼ੀ ਕਰਾ ਲਓ ਲੱਛੇਦਾਰ ਗੱਲਾਂ ਨਹੀਂ ਆਉਂਦੀਆਂ। ਸਾਡੇ ਬੰਦਿਆਂ ਨੂੰ ਸਮਾਨ ਵੇਚਣਾ ਨਹੀਂ ਆਇਆ, ਉਹ ਦਸ ਸਾਲ ਝੂਠ ਵੇਚ ਕੇ ਤੁਹਾਨੂੰ ਬੇਵਕੂਫ ਬਣਾ ਗਏ ਤੇ ਸਾਡੇ ਤੁਹਾਡਾ ਗੂਹਾ ਕੂੜਾ ਕਰਦੇ ਕਰਦੇ ਹੀ ਤੁਰ ਗਏ। ਜਿੰਨੀਆਂ ਸਕੀਮਾਂ ਚੱਲੀਆਂ ਉਹ ਸਾਰੀਆਂ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੇ ਚੱਲੀਆਂ, ਤੇ ਉਹਨਾਂ ਤੇ ਉਹ ਕਿਸੇ ਨੇ ਸ਼ਿਕਾਰ ਮਾਰਿਆ ਹੋਵੇ ਤੇ ਪੈਰ ਰੱਖ ਕੇ ਸ਼ਿਕਾਰੀ ਬਣੇ ਹੋਏ ਸਾਡੇ ਮੋਦੀ ਸਾਹਿਬ ਫੋਟੋਆਂ ਰੋਜ਼ ਖਿਚਾਉਂਦੇ ਆ ਵੀ ਮੈਂ ਇਸ ਮੁਲਕ ਦਾ ਸਮਾਰਤਾ, ਮਨੇ ਸੱਠ ਸੱਤਰ ਸਾਲ 'ਚ ਕੁਝ ਹੋਇਆ ਹੀ ਨਹੀਂ, ਜੋ ਹੋਇਆ ਇਹੀ ਦੱਸ। ਸੋ ਇਹ ਰਾਜਾ ਜੀ ਬਹੁਤ ਔਖੇ ਹੋ ਰਹੇ ਆ, ਮੈਂ ਇਹਨਾਂ ਨੂੰ ਜਲਦੀ ਮਾਈਕ ਦੇਣਾ।
ਇਸ ਇਲੈਕਸ਼ਨ 'ਚ ਬੜੇ ਫੈਸਲਾ ਕੁਨ ਤੁਹਾਨੂੰ ਇਸ ਤਰੀਕੇ ਦੇ ਫੈਸਲੇ ਕਰਨੇ ਪੈਣਗੇ ਵੀ ਸਰਕਾਰ ਵੀ ਤੋਰਨੀ ਹੈ ਤੇ ਲਿਆਣੀ ਕਿਹੜੀ ਹੈ, ਉਹਦੇ ਵਾਸਤੇ ਵੀ ਇੱਕ ਸੋਚ ਰੱਖਣੀ ਪੈਣੀ ਹੈ। ਅਗਰ ਕੋਈ ਸਰਕਾਰ ਕੰਮ ਕਰਕੇ ਤੁਹਾਡੇ ਫਾਇਦੇ ਲਈ ਤੁਹਾਨੂੰ ਕੋਈ ਫਾਇਦਾ ਪਹੁੰਚਾ ਸਕਦੀ ਹੈ ਤਾਂ ਕਾਂਗਰਸ ਦੀ ਸਰਕਾਰ ਹੈ। ਤੇ ਖਾਸ ਤੌਰ ਤੇ ਬੜੇ ਤੁਸੀਂ ਲੋਕਾਂ ਨੇ ਐਕਸਪੈਰੀਮੈਂਟ ਕੀਤੇ ਨੇ ਪਿਛਲੇ ਪੰਦਰਾਂ ਸਾਲ 'ਚ, ਤੇ ਐਤਕੀ ਮੇਰੀ ਗਰੰਟੀ ਲੈ ਲਿਓ, ਅਹੁਦੇ 'ਚ ਮੇਰੇ ਤੋਂ ਬਹੁਤ ਬੜਾ ਹੈ, ਉਮਰ 'ਚ ਥੋੜਾ ਜਿਹਾ ਹੀ ਛੋਟਾ ਹੈ ਮੇਰਾ ਭਰਾ ਰਾਜਾ ਵੜਿੰਗ। ਜੇ ਤੁਹਾਨੂੰ ਇਹ ਨਾ ਭੁਲਾ।